ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ।
ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ।
ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ।
ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ।
ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ।
ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ।
ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ।
ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ। ਜੇ ਤੂੰ ਤਾਰੂ ਪਾਣ ਤਾਹੂੰ ਪੁੱਛ ਤੇੜਨ ਕਲ, ਤਾਹੂੰ ਖਰੇ ਸੁਜਾਨ ਵੰਜਾਂ ਏਨੀ ਕੱਪਰੀ। ਝਾੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਭਉ।